ਹੱਕ ਬਣਦਾ ਏ। ਪੌਣਾ ਹਾਰੀ ਆ ਜਾ, ਤੇਰਾ ਹੱਕ ਬਣਦਾ ਏ। ਸੱਤਾਧਾਰੀ ਆ ਜਾ, ਤੇਰਾ ਹੱਕ ਬਣਦਾ ਏ। ਸੱਤਾਧਾਰੀ ਆ ਜਾ, ਤੇਰਾ ਹੱਕ ਬਣਦਾ ਏ। ਤੇਰੇ ਨਾਮ ਦੀ ਸੰਗਤ ਲਿਆਏ ਬਾਬਾ, ਤੇਰੇ ਨਾਮ ਦੀ ਸੰਗਤ ਲਿਆਏ ਬਾਬਾ। ਤੇਰੇ ਨਾਮ ਦੀ ਸੰਗਤ ਲਿਆਏ ਬਾਬਾ, ਤੇਰੇ ਨਾਮ ਦੀ ਸੰਗਤ ਲਿਆਏ ਬਾਬਾ। ਤੇਰੇ ਨਾਮ ਦੀ ਸੰਗਤ ਲਿਆਏ ਬਾਬਾ, ਤੇਰੇ ਨਾਮ ਦੀ ਸੰਗਤ ਲਿਆਏ ਬਾਬਾ। ਤੇਰੇ ਨਾਮ ਦੀ ਸੰਗਤ ਲਿਆਏ ਬਾਬਾ, ਤੇਰੇ ਨਾਮ ਦੀ ਸੰਗਤ ਲਿਆਏ ਬਾਬਾ। ਆ ਕੇ ਦਰਸ਼ ਦਿਖਾ ਜਾ, ਤੇਰਾ ਹੱਕ ਬਣਦਾ ਏ। ਪੌਣਾ ਹਾਰੀ ਆ ਜਾ, ਤੇਰਾ ਹੱਕ ਬਣਦਾ ਏ। ਸੱਤਾਧਾਰੀ ਆ ਜਾ, ਤੇਰਾ ਹੱਕ ਬਣਦਾ ਏ। ਸੱਤਾਧਾਰੀ ਆ ਜਾ, ਤੇਰਾ ਹੱਕ ਬਣਦਾ ਏ। ਜੈਕਾਰਾ ਪੌਣਾ ਹਾਰੀ ਦਾ।
ਠੀਕ ਆ।
ਹੋਰ ਕਿੱਦਾਂ?
ਤਾੜੀ ਵੱਜਦੀ ਤੋਂ ਨਾ ਤਾਂ ਤੂੰ ਮੂੰਹ ਬੋਲ ਹੁੰਦਾ।
ਠੀਕ ਹੈ, ਠੀਕ ਹੈ, ਵਧੀਆ।
ਠੀਕ ਆ।
ਹੌਲੀ ਬੋਲਦੇ ਮੇਰੇ ਚੱਕ ਕੇ ਬੋਲਦੇ ਮੇਰਾ ਤਾਂ।
ਚੌਂਕੀ ਲੱਗੀ ਵਾ।
ਟੇਕ ਲਿਆ ਮੱਥਾ?
ਹਾਂ, ਮੱਥਾ ਟੇਕ ਦਿੱਤਾ।
ਚੱਲ ਸਹੀ ਕੀਤਾ।
ਨੀ ਗੌਰਾ ਲਾਉਂਦੇ ਆ ਨਾ, ਨੀ ਗੌਰਾ, ਤਾੜੀਆਂ ਦੇ।
ਗੁਫਾ ਤੇ ਮੱਥਾ ਟੇਕ ਕੇ ਥੱਲੇ ਚੌਂਕੀ ਲਾਉਣ ਲੱਗੇ ਵਾਂ।
ਵਿਆਹ ਬਣਿਆ ਗਿਆ ਨੀ ਗੌਰਾ, ਭੋਲਾ ਵਿਆਹ ਬਣਿਆ ਗਿਆ ਨੀ ਗੌਰਾ, ਵਿਆਹ ਬਣਿਆ ਗਿਆ।
ਅੱਛਾ, ਅੱਛਾ। ਨਹੀਂ।
ਲੋਕਾਂ ਦੇ ਲਾੜੇ ਘਰਾਂ ਚੋਂ ਆਉਂਦੇ, ਲੋਕਾਂ ਦੇ ਲਾੜੇ ਘਰਾਂ ਚੋਂ ਆਉਂਦੇ, ਲੋਕਾਂ ਦੇ ਲਾੜੇ ਘਰਾਂ ਚੋਂ ਆਉਂਦੇ, ਲੋਕਾਂ ਦੇ ਲਾੜੇ ਘਰਾਂ ਚ ਆਉਂਦੇ, ਲੋਕਾਂ ਦੇ ਲਾੜੇ ਘਰਾਂ ਚ ਆਉਂਦੇ, ਲੋਕਾਂ ਦੇ ਲਾੜੇ ਘਰਾਂ ਲਾੜੇ ਘਰਾਂ ਚ ਆਉਂਦੇ।
ਹੂੰ।
ਬਾਬਿਆਂ ਚੋਂ ਉੱਠ ਕੇ ਆ ਗਿਆ ਨੀ ਗੌਰਾ, ਕਬਰਾਂ ਚੋਂ ਉੱਠ ਕੇ ਆ ਗਿਆ ਨੀ ਗੌਰਾ, ਭੋਲਾ ਵਿਆਹ ਬਣਿਆ ਗਿਆ ਨੀ ਗੌਰਾ, ਨਾਥ ਵਿਆਹ ਬਣਿਆ ਗਿਆ ਨੀ ਗੌਰਾ, ਭੰਗੀ ਵਿਆਹ ਬਣਿਆ ਗਿਆ ਨੀ ਗੌਰਾ, ਨੀ ਗੌਰਾ, ਸੁਣ ਗੌਰਾ, ਨੀ ਗੌਰਾ, ਸੁਣ ਗੌਰਾ, ਨੀ ਗੌਰਾ, ਨੀ ਗੌਰਾ, ਨੀ ਗੌਰਾ, ਭੋਲਾ ਵਿਆਹ ਬਣਿਆ ਗਿਆ ਨੀ ਗੌਰਾ, ਨਾਥ ਵਿਆਹ ਬਣਿਆ ਗਿਆ ਨੀ ਗੌਰਾ। ਲੋਕਾਂ ਦੇ ਲਾੜੇ ਸੇਹਰਾ ਲਾਉਂਦੇ, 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 ਲੋਕਾਂ ਦੇ ਲਾੜੇ ਸੇਹਰਾ ਲਾਉਂਦੇ। ਜੱਟਾਂ ਖਿਲਾਰ ਕੇ ਆ ਗਿਆ ਨੀ ਗੌਰਾ, ਜੱਟਾਂ ਖਿਲਾਰ ਕੇ ਆ ਗਿਆ ਨੀ ਗੌਰਾ, ਨਾਥ ਵਿਆਹ ਬਣਿਆ ਗਿਆ ਨੀ ਗੌਰਾ, ਭੋਲਾ ਵਿਆਹ ਬਣਿਆ ਗਿਆ ਨੀ ਗੌਰਾ, ਭੰਗੀ ਵਿਆਹ ਬਣਿਆ ਗਿਆ ਨੀ ਗੌਰਾ, ਗੌਰਾ, ਸੁਣ ਗੌਰਾ, ਨੀ ਗੌਰਾ, ਨੀ ਗੌਰਾ, ਸੁਣ ਗੌਰਾ, ਨੀ ਗੌਰਾ, ਭੋਲਾ ਵਿਆਹ ਬਣਿਆ ਗਿਆ ਨੀ ਗੌਰਾ, ਨਾਥ ਵਿਆਹ ਬਣਿਆ ਗਿਆ ਨੀ ਗੌਰਾ। ਲੋਕਾਂ ਦੇ ਲਾੜੇ ਬੈਂਡ ਲਿਆਉਂਦੇ, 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 ਲੋਕਾਂ ਦੇ ਲਾੜੇ ਬੈਂਡ ਲਿਆਉਂਦੇ। ਇਹ ਤਾਂ ਡਮਰੂ ਵਜਾਉਂਦਾ ਆ ਗਿਆ ਨੀ ਗੌਰਾ, ਇਹ ਤਾਂ ਡਮਰੂ ਵਜਾਉਂਦਾ ਆ ਗਿਆ ਨੀ ਗੌਰਾ, ਭੋਲਾ ਵਿਆਹ ਬਣ ਆ ਗਿਆ, ਨਾਥ ਵਿਆਹ ਬਣ ਆ ਗਿਆ, ਭੰਗੀ ਵਿਆਹ ਬਣ ਆ ਗਿਆ। ਨੀ ਗੋਰਾ, ਹੁਣ ਗੋਰਾ, ਨੀ ਗੋਰਾ, ਹੁਣ ਗੋਰਾ, ਭੰਗੀ ਵਿਆਹ ਬਣ ਆ ਗਿਆ, ਨਾਥ ਵਿਆਹ ਬਣ ਆ ਗਿਆ। ਲੋਕਾਂ ਦੇ ਲਾੜੇ ਮੇਕਅਪ ਲਾਉਂਦੇ, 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 ਲੋਕਾਂ ਦੇ ਲਾੜੇ ਮੇਕਅਪ ਲਾਉਂਦੇ। ਚੰਦਨ ਲਗਾ ਕੇ ਆ ਗਿਆ, ਲਗਾ ਕੇ ਆ ਗਿਆ, ਭੋਲਾ ਵਿਆਹ ਬਣ ਆ ਗਿਆ, ਨਾਥ ਵਿਆਹ ਬਣ ਆ ਗਿਆ। ਨੀ ਗੋਰਾ, ਹੁਣ ਗੋਰਾ, ਨੀ ਗੋਰਾ, ਹੁਣ ਗੋਰਾ,
ਰੇਂਜ ਨਹੀਂ ਆਉਂਦੀ ਤੁਹਾਡੀ ਰੇਂਜ।
ਨਾਥ ਵਿਆਹ ਬਣ ਆ ਗਿਆ, ਨਾਥ ਵਿਆਹ ਬਣ ਆ ਗਿਆ। ਲੋਕਾਂ ਦੇ ਲਾੜੇ ਗੱਡੀਆਂ ਤੇ ਆਉਂਦੇ, ਲੋਕਾਂ ਦੇ ਲਾੜੇ,
ਰੇਂਜ ਨਹੀਂ ਆਉਂਦੀ ਮਾਮਾ।
ਲੋਕਾਂ ਦੇ ਲਾੜੇ ਗੱਡੀਆਂ ਤੇ ਆਉਂਦੇ, ਲੋਕਾਂ ਦੇ ਲਾੜੇ ਗੱਡੀਆਂ ਤੇ ਆਉਂਦੇ, ਲੋਕਾਂ ਦੇ ਲਾੜੇ ਗੱਡੀਆਂ ਤੇ ਆਉਂਦੇ, ਲੋਕਾਂ ਦੇ ਲਾੜੇ ਗੱਡੀਆਂ ਤੇ ਆਉਂਦੇ। ਬੈਲ ਤੇ ਚੜ੍ਹ ਕੇ ਆ ਗਿਆ, ਬੈਲ ਤੇ ਚੜ੍ਹ ਕੇ ਆ ਗਿਆ, ਭੋਲਾ ਵਿਆਹ ਬਣ ਆ ਗਿਆ, ਭੰਗੀ ਵਿਆਹ ਬਣ ਆ ਗਿਆ। ਨੀ ਗੋਰਾ, ਹੁਣ ਗੋਰਾ, ਨੀ ਗੋਰਾ, ਹੁਣ ਗੋਰਾ, ਭੋਲਾ ਵਿਆਹ ਬਣ ਆ ਗਿਆ, ਨਾਥ ਵਿਆਹ ਬਣ ਆ ਗਿਆ। ਲੋਕਾਂ ਦੇ ਲਾੜੇ ਜਿਹਨੇ ਥੱਲੇ ਆਉਂਦੇ, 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 ਲੋਕਾਂ ਦੇ ਲਾੜੇ ਜਿਹਨੇ ਥੱਲੇ ਆਉਂਦੇ। ਇਹ ਤਾਂ ਭੂਤਾਂ ਦੇ ਸੰਗ ਆ ਗਿਆ, ਭੂਤਾਂ ਦੇ ਸੰਗ ਆ ਗਿਆ, ਨਾਥ ਵਿਆਹ ਬਣ ਆ ਗਿਆ, ਭੋਲਾ ਵਿਆਹ ਬਣ ਆ ਗਿਆ, ਨਾਥ ਵਿਆਹ ਬਣ ਆ ਗਿਆ। ਨੀ ਗੋਰਾ, ਹੁਣ ਗੋਰਾ, ਹੁਣ ਗੋਰਾ, ਹੁਣ ਗੋਰਾ, ਹੁਣ ਗੋਰਾ। ਲੋਕਾਂ ਦੇ ਲਾੜੇ ਕੋਟ ਪੈਂਟ ਪਾਉਂਦੇ, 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 ਲੋਕਾਂ ਦੇ ਲਾੜੇ ਕੋਟ ਪੈਂਟ ਪਾਉਂਦੇ। ਇਹ ਲੰਗੋਟ ਲਗਾ ਕੇ ਆ ਗਿਆ, ਨੀ ਗੋਰਾ, ਲੰਗੋਟ ਲਗਾ ਕੇ ਆ ਗਿਆ, ਨੀ ਗੋਰਾ, ਭੋਲਾ ਵਿਆਹ ਬਣ ਆ ਗਿਆ, ਨੀ ਗੋਰਾ, ਆ ਗਿਆ।
ਮੁੜ ਕੇ ਕਰਦਾ ਆ ਕੇ। ਹੈਲੋ, ਹੋਰ ਪ੍ਰਧਾਨ ਕਿੱਦਾਂ?
ਹਾਂਜੀ ਮਹਾਰਾਜ ਜੀ, ਜੈ ਬਾਬੇ ਦੀ ਸਰਕਾਰ, ਕੀ ਹਾਲ ਚਾਲ ਹੈ? ਵਧੀਆ ਵਧੀਆ, ਠੀਕ ਹੈ।
ਵਾਹ ਵਧੀਆ।
ਹਾਂਜੀ ਹਾਂਜੀ, ਵਧੀਆ ਠੀਕ ਹੈ, ਤੁਸੀਂ ਸੁਣਾਓ?
ਬਹੁਤ ਵਧੀਆ ਭਰਾ, ਕਿਰਪਾ ਭਰਾ ਦੀ।
ਜੈ ਬਾਬੇ ਦੀ। ਉੱਥੇ ਸੌਂਦਾ ਹੀ ਨਹੀਂ।
ਜੈ ਬਾਬੇ ਦੀ, ਜੈ ਬਾਬੇ ਦੀ ਮਹਾਰਾਜ।
ਹਾਂ, ਵਧੀਆ ਵਧੀਆ ਭਰਾ, ਤੂੰ ਸੁਣਾ।
ਠੀਕ ਠਾਕ ਭਰਾ, ਬਸ ਕਿਰਪਾ।
ਬਾ ਵਧੀਆ, ਤੇਰਾ ਸੁਣਾ ਕਿੱਦਾਂ ਕੰਮ ਕਾਰ?
ਕਿੱਦਾਂ ਟੇਕ ਲਿਆ ਮੈਂ?
ਠੀਕ ਆ।
ਹਾਂਜੀ ਹਾਂਜੀ, ਵਧੀਆ ਠੀਕ ਆ।
ਠੀਕ ਹੈ, ਚਾਹੀਦਾ ਬਾਬੇ ਦੇ ਦਰਸ਼ਨ ਕਰ ਰਹੇ ਆ, ਬਹੁਤ ਵਧੀਆ ਹੋ ਰਿਹਾ ਆ।
ਕੰਮ ਕਾਰ ਠੀਕ ਆ, ਹਾਂਜੀ ਹਾਂਜੀ, ਵਧੀਆ। ਟੇਕ ਲਿਆ ਮੱਥਾ ਮੈਂ ਕਿਹਾ?
ਕਿੱਦਾਂ?
ਚਲੋ, ਮੱਥਾ ਟੇਕ ਲਿਆ ਮੈਂ ਕਿਹਾ?
ਹਾਂ, ਮੱਥਾ ਟੇਕ ਕੇ ਚੌਂਕੀ ਲਾਈਓ ਆ। ਹੌਲੀ ਜਾਇਓ ਪਰ ਚੱਲ ਗਏ ਆ।
ਅੱਛਾ ਅੱਛਾ, ਚੱਲ ਵਧੀਆ।
ਹਾਂ, ਮੱਥਾ ਟੇਕ ਕੇ ਹਟੇ ਆ। ਬੱਬੂ ਕਹਿੰਦਾ ਚੌਂਕੀ ਲਾਉਣੀ ਆ, ਅੱਧੇ ਕੁ ਬੰਦੇ ਆਪਣੇ ਚੱਲ ਗਏ ਆ, ਕੁਛ ਆਪਣੇ।
ਅੱਛਾ ਜੀ।
ਦਾ ਜਾ ਹੌਲੀ ਸਾਡਾ ਇੱਧਰ ਮਰ ਗਿਆ ਉਹ ਪਾਲ ਇੱਥੋਂ ਹੀ ਹੌਲੀ। ਹੋਰ ਕਿੱਦਾਂ, ਠੀਕ ਆ ਸਾਰੇ?
ਬਹੁਤ ਵਧੀਆ, ਠੀਕ ਠਾਕ ਹੈ ਜੀ, ਤੁਸੀਂ ਆਪਣਾ ਸੁਣਾਓ?
ਬਸ ਠੀਕ ਆ, ਠੀਕ ਆ ਭਰਾ, ਬਹੁਤ ਵਧੀਆ ਚੱਲ ਰਹੀ ਆ, ਸੇਵਾ ਕਰ ਰਹੇ ਆ ਸਾਰੇ ਬੰਦੇ, ਬਹੁਤ ਵਧੀਆ। ਪਰ ਯਾਰ ਧੱਕਾ ਸਟਾਰਟ ਹੀ ਆ ਗੱਡੀਆਂ, ਧੱਕਾ ਹੀ ਚੱਲਦਾ ਆ, ਉਦਾਂ ਨਹੀਂ।
ਚਲੋ ਚਲੋ, ਵਧੀਆ ਚਾਹੀਦਾ।
ਤੈਨੂੰ ਪਤਾ ਹੀ ਆ, ਅੱਗੇ ਵੀ ਇੱਦਾਂ ਹੀ ਹੁੰਦੀ ਆ।
ਹਾਂ, ਆਹੋ ਆਹੋ, ਇਹ ਤਾਂ ਹੈ।
ਸਭ ਦੌਕੇ ਨਾਲ ਹੀ ਲਾਉਣੇ ਪੈਂਦੇ, ਪਿਆਰ ਨਾਲ ਨਹੀਂ ਕੋਈ ਮੰਨਦਾ। ਤੇ ਮਾੜਾ ਜਿਹਾ ਡਰਦਾ ਜਿਹਾ ਰੱਖਦੇ ਆ, ਸਾਰੇ ਲੱਗ ਲੁੱਗ ਜਾਂਦੇ ਆ।
ਪਿਆਰ ਨਾਲ ਕੋਈ ਵੀ ਨੀ ਚੱਲਦਾ ਅੱਜ ਕੱਲ੍ਹ, ਤੈਨੂੰ ਪਤਾ ਹੀ ਹੈ।
ਬੰਦੇ ਆਪਣੇ ਸਾਰੇ ਵਧੀਆ, ਗੁੱਸੇ ਵਾਲੇ ਹੈ ਨੀਗੇ।
ਆਹੋ ਆਹੋ।
ਉਹ ਹੁਣ ਉਹਨਾਂ ਦਾ ਵੀ ਪਤਾ ਆਇਓ ਆ, ਮਾੜਾ ਮੋਟਾ ਤਾਂ ਸੇਵਾ ਕਰਨੀ ਪੈਣੀ ਆ।
ਨਹੀਂ ਨਹੀਂ, ਸਹੀ ਹੈ, ਸਹੀ ਹੈ, ਵਧੀਆ ਭਾਜੀ। ਹਾਂਜੀ ਹਾਂਜੀ ਹਾਂਜੀ।
ਬਸ ਠੀਕ ਆ।
ਉਹ ਸਾਹਮਣੇ ਲੈ ਲੈ ਯਾਰ। ਚਲੋ ਵਧੀਆ।
ਇੱਧਰ ਮਾੜਾ ਜਿਹਾ ਆਏ ਸੀ, ਉਹ ਹੁਣ ਪਰੇ ਆ, ਉਹ ਤਾਂ ਮਾੜਾ ਜਿਹਾ ਕਿਤੇ ਚੌਂਕੀ ਲਾਈ ਦੀ ਆ, ਆਪਾਂ ਪਿਛਲੀ ਵਾਰੀ ਭੰਗੜਾ ਪਾਉਂਦੇ ਸੀ।
ਹੂੰ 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 ਹੂੰ।
ਉਹ ਉੱਥੇ ਆ। ਆ ਮੈਂ ਮਾੜਾ ਜਿਹਾ ਇੱਧਰ ਨੂੰ ਆ ਗਿਆ, ਸੌਂਦਾ ਨਹੀਂ ਸੀ ਉੱਥੇ ਕੁਛ।
ਅੱਛਾ ਜੀ। ਨਹੀਂ ਨਹੀਂ, ਸਹੀ ਆ, ਉਹ ਫਿਰ ਰੌਲੇ ਰੱਪੇ ਤੇ ਫਿਰ ਪਤਾ ਨੀ ਲੱਗਦਾ ਗੱਲ ਦਾ।
ਹੈਂ?
ਰੌਲਾ ਜਦੋਂ ਪੈਂਦਾ ਫਿਰ ਪਤਾ ਲੱਗਦਾ, ਇੱਕ ਉੱਥੇ ਰੇਂਜ ਵੀ ਨੀ ਬਾਹਲੀ ਵਧੀਆ ਆਉਂਦੀ। ਆਵਾਜ਼ ਕੱਟ ਕੱਟ ਕੇ ਆਉਂਦੀ ਸੀਗੀ ਪਹਿਲਾਂ।
ਉਹ ਸੈੱਟ ਨਹੀਂ ਆਉਂਦੀ। ਕੱਟ ਕੱਟ ਕੇ ਹੁਣ ਪਤਾ ਨਹੀਂ ਲੱਗਦਾ ਕੀ ਕਹਿੰਦੇ ਕੀ ਨਹੀਂ।
ਹਾਂ।
ਠੀਕ ਆ, ਵਾ ਵਧੀਆ ਆ।
ਹੋਰ ਸੁਣਾਓ, ਕਿੱਦਾਂ ਸਾਰੇ ਠੀਕ ਆ ਬਾਕੀ?
ਜਿੱਦਾਂ ਕਿਹਾ ਸੀ ਡੈਡੀ ਤੇਰੇ ਨਾਲ ਹੀ ਆ, ਹਿਸਾਬ ਕਿਤਾਬ ਵਧੀਆ ਚੱਲ ਰਿਹਾ ਆ।
ਨਹੀਂ, ਸਹੀ ਹੈ, ਸਹੀ ਆ।
ਉਹ ਫੇਰ ਕਿੱਦਾਂ ਹੈਗਾ ਹੀ ਕਰਨਾ ਹੀ ਪੈਣਾ, ਤੈਨੂੰ ਪਤਾ ਆ ਫੇਰ।
ਹਾਂਜੀ ਹਾਂਜੀ, ਇਹ ਤਾਂ ਹੈ।
ਤੂੰ ਹੁਣ ਹੈਗਾ ਕਿਹੜੇ ਮੁਲਕ 'ਚ ਆ?
ਮੈਂ ਇਟਲੀ ਚ ਆ ਭਾਜੀ।
ਉਹ ਤੇਰੇ ਸਦਕੇ, ਉਹ ਤੇਰੇ ਬਾਬੇ ਦੀ ਪੌਣਾ ਹਰੀ ਕਿਰਪਾ ਹੋ ਗਈ ਪੂਰੀ।
ਲਾਹੌਰ ਯਾਰ।
ਇੱਥੋਂ ਗਿਆ ਇਟਲੀ ਚ ਸੀ ਸਿੱਧਾ?
ਨਹੀਂ ਨਹੀਂ, ਮੈਂ ਰੋਮਾਨੀਆ 'ਚ ਸੀਗਾ।
ਹੋਰ ਕਿੱਥੇ ਗਿਆ ਸੀ ਪਹਿਲਾਂ?
ਹਾਂ, ਪਹਿਲਾਂ ਮੈਂ ਰੋਮਾਨੀਆ ਸੀ, ਰੋਮਾਨੀਆ ਤੋਂ ਬਾਅਦ ਫਿਰ ਆਇਆ।
ਅੱਛਾ, ਰੋਮਾਨੀਆ, ਉੱਥੋਂ ਸਿੱਧਾ ਇਟਲੀ।
ਹੂੰ। ਆ ਉੱਥੋਂ ਸਿੱਧਾ ਇਟਲੀ ਆਇਆ।
ਚੱਲ ਠੀਕ ਆ। ਫੇਰ ਪੱਕੇ ਪੈਰੀ ਗਿਆ ਕਿੱਦਾਂ?
ਪੈਰ ਤਾਂ ਕੱਚੇ ਹੀ ਆ ਹਲੇ, ਪੇਪਰ ਪੂਪਰ ਨਹੀਂ ਨਾ ਹਲੇ ਬਣੇ, ਜੇ ਪੇਪਰ ਪੂਪਰ ਬਣਨਗੇ ਫੇਰ ਆ ਪੈਰ ਪੱਕੇ ਹੋਣੇ।
ਚਲੋ ਕੋਈ ਨੀ, ਕੋਈ ਨੀ, ਕਰਦਾ ਨੀ ਕਿਰਪਾ ਬਾਬੇ ਨੇ। ਕਰਦਾ ਨਹੀਂ ਆ।
ਆਪਾਂ ਏਦਾਂ ਕਰੀਦਾ ਨਾ, ਆਪਾਂ ਏਦਾਂ ਹੋਰ ਹਿਸਾਬ ਨਾਲ ਕਰੀਦਾ ਨਾ, 3 ਮਹੀਨੇ ਦਾ ਕਾਰਡ ਹੁੰਦਾ ਨਾ ਸਾਡੇ ਕੋਲ।
ਅੱਛਾ।
ਮੈਂ ਜਾਣੀ ਡੇਢ ਕੁ ਮਹੀਨਾ, 2 ਮਹੀਨੇ ਉੱਧਰ ਲਾ ਆਈਦੇ ਆ, ਫੇਰ ਪਿੱਛੇ ਨੂੰ ਮੁੜ ਆਈਦਾ ਆ।
ਅੱਛਾ, ਅਗਾ ਪਿੱਛੇ ਹੀ ਆ। ਇੱਧਰ ਚਲ ਗਿਆ, ਉੱਧਰ ਚਲ ਗਿਆ।
ਹਾਂ, ਅੱਗੇ ਪਿੱਛੇ ਹੀ ਕਰਨਾ ਉੱਥੇ, ਜਾਣੀ ਐਂਟਰੀਆਂ ਪੂਰੀਆਂ ਕਰਨੀਆਂ ਪੈਣ।
ਜਾ ਵਾ ਠੀਕ ਹੈ, ਤੇ ਹੌਲੀ ਹੌਲੀ ਸੈਟਿੰਗ ਕਰ ਦੇਣੀ ਬਾਬੇ ਨੇ।
ਹਾਂ, ਐਂਟਰੀਆਂ ਪੂਰੀਆਂ ਕਰਨੀਆਂ ਪੈਂਦੀਆਂ। ਹਾਂਜੀ ਹਾਂਜੀ।
ਤੂੰ ਤਾਂ ਮੈਂ ਕਦੀ ਗੱਲ ਗੁੱਲ ਵੀ ਨੀ ਕੀਤੀ, ਗੱਲੇ ਕਿਤੇ ਕਰ ਲਿਆ ਕਰ।
ਪਰਮਾਨੈਂਟਲੀ ਨਹੀਂ ਜਾਣੀ ਕਹਿੰਦਾ ਜਿੱਦਾਂ। ਨੰਬਰ ਇਹ ਨਹੀਂ ਤੁਹਾਡਾ ਯਾਰ।
ਨੰਬਰ ਕਿਉਂ ਨਹੀਂ ਹੈਗਾ ਤੇ ਕੋ ਹੋਣਾ ਆ ਪੁਰਾਣਾ ਜੀਓ ਵਾਲਾ।
ਮੇਰਾ ਪੁਰਾਣਾ ਫੋਨ ਖਰਾਬ ਹੋ ਗਿਆ ਸੀ, ਟੁੱਟ ਗਿਆ ਸੀ ਨੰਬਰ ਫੋਨ ਮੇਰਾ।
ਅੱਛਾ, ਪੁਰਾਣਾ ਫੋਨ ਟੁੱਟ ਗਿਆ, ਅੱਛਾ ਠੀਕ ਆ।
ਮੈਂ ਭੇਜ ਦਿੰਦਾ।
ਆ ਕੋਈ ਨੀ ਆ ਕਮਲ ਕਹਿੰਦਾ ਕਿਤੇ ਕਰ ਲਿਆ।
ਹਾਂ, ਇਹ ਨਵਾਂ ਲਿਆਂਦਾ।
ਮੈਂ ਭੇਜ ਦਿੰਦਾ, ਨੰਬਰ ਹੈਗਾ ਮੇਰੇ ਤੋਂ।
ਆਹੋ।
ਸਹੀ ਆ ਬਸ।
ਮੇਰਾ ਤਾਂ ਉਹੀ ਚੱਲਦਾ ਨੰਬਰ ਜਿਹੜਾ ਇੰਡੀਆ ਦਾ ਸੀ ਨਾ, ਉਹੀ ਹੈ ਨੰਬਰ ਮੇਰੇ ਕੋਲ।
ਇੰਡੀਆ ਵਾਲਾ ਚੱਲਦਾ?
ਹਾਂ, ਇੰਡੀਆ ਵਾਲਾ ਹੀ ਚੱਲਦਾ ਮੇਰੇ ਕੋਲ।
ਉਹ ਇੱਧਰ ਚੱਲੀ ਜਾਂਦਾ?
WhatsApp ਚੱਲਦਾ ਮੇਰੇ ਕੋਲ।
ਉਹ ਕਿੱਦਾਂ ਇੱਧਰਲਾ ਹਿਸਾਬ ਕਿਤਾਬ ਕਰਾ ਲਿਆ ਹੋਣਾ।
ਨਹੀਂ ਨਹੀਂ, ਨੰਬਰ ਭਰ ਦਿਓ, ਚੱਲ ਜਾਂਦਾ ਹੁੰਦਾ, ਇੱਧਰਲੇ ਨੰਬਰ ਤੇ ਚਲਾ ਲਓ ਜਾਂ ਉੱਧਰਲੀ ਚਲਾ ਲਓ।
ਕਿੱਦਾਂ ਹੁਣ ਆਪਣਾ ਪੰਜਾਬ ਦੀ ਸਿਮ ਆ, ਉਹ ਇੱਧਰ ਚੱਲਦੀ ਆ?
ਹਾਂ ਹਾਂ, ਚੱਲਦੀ ਆ, ਚੱਲਦੀ ਆ, ਪੰਜਾਬ ਦੇ ਨੰਬਰ ਤੇ ਲਾ ਆਇਆ ਫੋਨ।
ਫੇਰ ਇਹਦਾ ਕਿੱਦਾਂ ਇੱਧਰ ਪੈਸੇ ਉਸ ਹਿਸਾਬ ਨਾਲ?
ਪੈਸੇ ਤਾਂ ਇੱਧਰਲੇ ਹਿਸਾਬ ਨਾਲ ਪਾਉਣੇ ਪੈਂਦੇ ਆ।
ਅੱਛਾ, ਠੀਕ ਆ, ਠੀਕ ਆ।
5 ਯੂਰੋ, 6 ਯੂਰੋ ਦਾ ਏਦਾਂ ਕਾਰਡ ਪੈਂਦਾ ਇੱਥੇ।
ਠੀਕ ਆ। ਖਰਚਾ ਕਿੰਨਾ ਕੁ ਆ ਗਿਆ ਸੀ ਜਾਣ ਦਾ?
ਹੂੰ। ਮੇਰਾ ਬਾਬਾ ਲੱਗੇ ਗਿਆ 6 ਲੱਖ ਰੁਪਈਆ।
ਅੱਛਾ, ਠੀਕ ਆ। ਸਹੀ ਆ, ਸਹੀ ਆ।
ਹੂੰ।
ਚਲੋ ਕੋਈ ਨੀ, ਬਾਬੇ ਨੇ ਕਰ ਦੇਣਾ ਸਾਰਾ ਸੈਟਿੰਗ।
ਉੱਦਾਂ ਸਿੱਧਾ ਇਟਲੀ ਨੂੰ ਹੋਈਏ ਤਾਂ 13-14 ਲੱਖ ਲੱਗ ਜਾਂਦਾ।
ਕਰਦਾ ਕਰ ਦੇਣਾ ਸਾਰਾ ਸੈੱਟ।
ਉਹ ਮੇਰੇ ਫੋਨ ਤੇ ਕਾਹਦੇ ਲੱਗਦਾ ਓਏ?
ਹਾਂਜੀ ਹਾਂਜੀ। ਹੈਂ?
ਮੇਰੇ ਫੋਨ ਤੇ ਲੱਗਦਾ ਨੀ ਤੇਰਾ ਫੋਨ?
ਲੱਗਦਾ ਨਹੀਂ ਇੱਥੇ ਵੀ ਮਸੀ ਰਾਹ ਵੀ ਹੁਣ ਕਮਲ ਨੇ ਲਾਇਆ ਮੈਨੂੰ, ਲੱਗਦਾ ਨਹੀਂ ਇੱਥੇ ਕਿਸੇ ਦਾ ਵੀ ਫੋਨ।
ਯਾਰ ਪਤਾ ਨੀ ਕੀ ਕੀਤਾ, ਮੈਂ ਹਰਨ ਨੂੰ ਕਿਹਾ ਸੈੱਟ ਜਾ ਕਰ ਤੇ ਪਤਾ ਨੀ ਉਹਨੂੰ ਕੀ ਹੈ।
ਉਹ ਕਿਸੇ ਦਾ ਵੀ ਨਹੀਂ ਲੱਗਦਾ, ਹੁਣ ਕਮਲ ਨੇ ਲਾਇਆ ਆ ਮੈਨੂੰ ਫੋਨ ਇੱਧਰੋਂ, ਮੈਂ ਥੋੜੀ ਲਾਇਆ ਇਹਨੂੰ।
ਇਹਦਾ ਕਿੱਦਾਂ ਲੱਗਦਾ? ਤੇਰੀ ਸਿਮ ਕਿਹੜੀ ਓਏ? ਪੈ ਤਾਂ ਸਾਡੀ ਸਿਮ ਵੀ ਏਅਰਟੈਲ ਹੀ ਆ।
ਉਹ ਫਿਰ ਰੇਂਜ ਰੂੰਜ 'ਚ ਜਾ ਕੇ ਲਾਇਆ ਕਰੋ ਨਾ ਫੋਨ।
ਆ ਫੋਟੋ ਕਰ ਛੋਟੀ।
ਕਈ ਵਾਰ ਰੇਂਜ ਨਹੀਂ ਆਉਂਦੀ।
ਦੂਜੀ ਗੱਲ।
ਓਏ।